ਇੱਕ ਸਮਾਂ ਸੀ ਜਦ ਨੂੰਹਾਂ ਸਿਰ 'ਤੇ ਚੁੰਨੀ ਲੈ ਕੇ ਰੱਖਦੀਆਂ ਸੀ। ਚੁੰਨੀ ਨੂੰ ਸ਼ਰਮ ਹਯਾ ਦਾ ਗਹਿਣਾ ਮੰਨਿਆ ਜਾਂਦਾ ਸੀ। ਵੱਡਿਆਂ ਨੂੰ ਇੱਜ਼ਤ ਦੇਣ ਲਈ ਨੂੰਹਾਂ ਸਿਰ 'ਤੇ ਚੁੰਨੀ ਰੱਖਦੀਆਂ ਸੀ, ਜੇਠ ਤੋਂ ਘੁੰਡ ਕੱਢਦੀਆਂ ਸੀ, ਸਹੁਰੇ ਤੋਂ ਘੁੰਡ ਕੱਢਦੀਆਂ ਸੀ। ਪਰ ਹੁਣ ਪੱਛਮੀ ਸੱਭਿਅਤਾ ਦੇ ਕਰਕੇ ਸਾਰੇ ਰਿਵਾਜ ਬਦਲ ਗਏ ਨੇ। ਨਾਲ ਹੀ ਜੇ ਗੱਲ ਕਰੀਏ ਘੱਗਰੇ ਦੀ, ਤਾਂ ਉਸ ਸਮੇਂ ਔਰਤਾਂ ਜਿਹੜੀਆਂ ਘੱਗਰਾ ਪਾਉਂਦੀਆਂ ਸੀ, ਖੂਹ ਤੋਂ ਪਾਣੀ ਭਰਨ ਜਾਂਦੇ ਤਾਂ ਵੀ ਘੱਗਰਾ ਪਾਉਂਦੀਆਂ ਸੀ ਅਤੇ ਕਾਲੇ ਸੂਫ ਦਾ ਘੱਗਰਾ ਸਭ ਤੋਂ ਜਿਹੜਾ ਫੇਮਸ ਹੁੰਦਾ ਸੀ। ਔਰਤਾਂ ਜਦੋਂ ਵੀ ਖੂਹ ਤੋਂ ਪਾਣੀ ਭਰਨ ਜਾਂਦੀਆਂ ਸੀ ਤਾਂ ਘੱਗਰਾ ਪਾ ਕੇ ਜਾਂਦੀਆਂ ਸੀ। ਜੋ ਨੂੰਹਾਂ ਸੀ ਉਹ ਵੀ ਘੱਗਰਾ ਪਾਉਂਦੀਆਂ ਸੀ। ਨੂੰਹ ਚਾਹੇ ਬੁੱਢੀ ਹੋ ਜਾਵੇ ਤਾਂ ਵੀ ਘੱਗਰਾ ਪਾਉਂਦੀਆਂ ਸੀ ਉਹ, ਅਤੇ ਜਿਹੜੀਆਂ ਬਜ਼ੁਰਗ ਔਰਤਾਂ ਸੀ ਉਹ ਚਿੱਟਾ ਘੱਗਰਾ ਪਾਉਂਦੀਆਂ ਸੀ। ਇਸ ਤੋਂ ਇਲਾਵਾ ਘੱਗਰੇ ਦਾ ਨਾਲਾ ਜਿਹੜਾ ਉਸ ਨੂੰ ਵੀ ਡੈਕੋਰੇਟ ਕੀਤਾ ਜਾਂਦਾ ਸੀ। ਅਤੇ ਕਿਹਾ ਜਾਂਦਾ ਹੈ ਕਿ ਔਰਤਾਂ ਦੇ ਕੱਪੜਿਆਂ ਵਿੱਚੋਂ ਸਭ ਤੋਂ ਜ਼ਿਆਦਾ ਕੱਪੜਾ ਘੱਗਰੇ 'ਤੇ ਲੱਗਦਾ ਸੀ। ਪੰਜਾਬੀ ਗੀਤਾਂ ਅਤੇ ਬੋਲੀਆਂ ਦੇ ਵਿੱਚ ਵੀ ਘੱਗਰੇ ਦਾ ਜ਼ਿਕਰ ਆਉਂਦਾ ਹੈ। ਇਸੇ ਕਰਕੇ ਕਿਹਾ ਜਾਂਦਾ ਸੀ, ਘੱਗਰੇ 20 ਗਜ ਦੇ ਬਹਿ ਜਾ ਬਹਿ ਜਾ ਕਰਦੇ, ਯਾਨੀ ਕਿ ਇਹਦੀ ਜਿਹੜੀ ਫੋਲ ਹੈ ਕਾਫੀ ਵੱਡੀ ਹੁੰਦੀ ਸੀ ਅਤੇ ਔਰਤਾਂ ਦਾ ਸ਼ਿੰਗਾਰ ਹੁੰਦਾ ਸੀ ਘੱਗਰਾ। ਅਤੇ ਹਮੇਸ਼ਾ ਹੀ ਔਰਤਾਂ ਕੋਈ ਵੀ ਫੰਕਸ਼ਨ ਹੋਵੇ ਜਾਂ ਘਰ ਤੋਂ ਬਾਹਰ ਜਾਣਾ ਹੋਵੇ, ਖੂਹ ਤੋਂ ਪਾਣੀ ਭਰਨ ਜਾਣਾ ਹੋਵੇ ਤਾਂ ਉਹ ਘੱਗਰਾ ਪਾ ਕੇ ਜਾਂਦੀਆਂ ਸੀ। ਅਤੇ ਕਈ ਤਰ੍ਹਾਂ ਦੇ ਕੱਪੜਿਆਂ ਦਾ ਜਿਹੜਾ ਘੱਗਰਾ ਉਸ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕੱਪੜਿਆਂ ਨਾਲ ਬਣਾਇਆ ਜਾਂਦਾ ਸੀ।